ਅੱਜ ਪੂਰੇ ਵਿਸ਼ਵ ਦੇ ਲੋਕ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਪਰਿਨਿਰਵਾਣ ਤੇ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ। ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼, ਜਿਹਦੀ ਯੋਗ ਅਗਵਾਈ ਦੇ ਅੰਦਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਰਾਹੀਂ ਅੱਜ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਚੀਫ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਆਕਾਸ਼ ਨੰਦ ਜੀ, ਜਿਹੜੇ ਪੂਰੇ ਦੇਸ਼ ਦੇ ਅੰਦਰ ਨੌਜਵਾਨਾਂ ਦੀ ਦਿਲਾਂ ਦੀ ਧੜਕਣ, ਨੌਜਵਾਨਾਂ ਦੀ ਅਗਵਾਈ ਕਰ ਰਹੇ, ਔਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਸ਼੍ਰੀ ਰਣਜੀਤ ਸਿੰਘ ਜੀ ਬੈਨੀਵਾਲ ਸਾਹਿਬ ਜੀ, ਔਰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਚੱਲ ਕੇ ਇਸ ਦੇਸ਼ ਦੇ ਅੰਦਰ ਇਸ ਅੰਦੋਲਨ ਨੂੰ ਅੱਗੇ ਵਧਾਉਣ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਾਡੇ ਬਹੁਤ ਸਾਰੇ ਸਤਿਕਾਰਯੋਗ ਸਾਥੀ, ਮੇਰੇ ਸਮੇਤ ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੂੰ ਗਾਈਡ ਕਰਕੇ, ਸਮਝਾ ਕੇ ਇਸ ਅੰਦੋਲਨ ਦੇ ਵਿੱਚ ਸੰਘਰਸ਼ੀਲ ਬਣਾਇਆ। ਅੱਜ ਪੰਜਾਬ ਦੇ ਅੰਦਰ ਘਰ ਘਰ ਜਾ ਕੇ ਉਹਨਾਂ ਨੇ ਇੱਕ ਤਖਤ ਬਦਲ ਦਿਓ, ਤਾਜ ਬਦਲ ਦਿਓ, ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਨਾਅਰਾ ਸੀ ਕਿ ਇਸ ਦੇਸ਼ ਦੇ ਅੰਦਰ ਇਸ ਦੇਸ਼ ਦੇ ਲੋਕਾਂ ਦੀ ਹਕੂਮਤ ਹੋਵੇ। ਅੱਜ ਫਿਲੌਰ ਦੇ ਅੰਦਰ ਬਹੁਤ ਵੱਡਾ ਵਿਸ਼ਾਲ ਜਨਤਕ ਇਕੱਠ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ ਦੀ ਅਗਵਾਈ ਦੇ ਵਿੱਚ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਉਪਰਾਲਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾ ਸੁਮਨ ਭੇਂਟ ਕਰਨ ਲਈ ਹੋ ਰਿਹਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ 15 ਮਾਰਚ 1934 ਨੂੰ ਬੁੰਗਾ ਸਾਹਿਬ ਰੋਪੜ, ਪੰਜਾਬ ਦੀ ਧਰਤੀ ਤੇ ਹੋਇਆ। 1956 ਨੂੰ ਸਰਕਾਰੀ ਕਾਲਜ ਰੋਪੜ ਤੋਂ ਬੀਐਸਸੀ ਕਰਨ ਤੋਂ ਬਾਅਦ Defence Research and Development Organisation ਵਿੱਚ ਸਾਇੰਸਦਾਨ ਬਣੇ।
ਉਹਨਾਂ ਨੇ ਦੇਸ਼ ਦੀ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦੀ ਜਥੇਬੰਦੀ ਦਾ All India Backward and Minority Communities Employees Federation 1971 ਚ ਬਣਾਈ, ਜਿਹਦਾ ਅੱਜ ਤੱਕ ਗਿਨੀਜ਼ ਬੁੱਕ 'ਚ ਨੈਸ਼ਨਲ ਰਿਕਾਰਡ ਹੈ। ਔਰ 6 ਦਸੰਬਰ 1981 ਨੂੰ DS4 ਦਲਿਤ ਸ਼ੋਸ਼ਿਤ ਸਮਾਜ ਸੰਘਰਸ਼ ਸਮਿਤੀ, ਜਿਹਦੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ, ਔਰ ਉਸ ਮਹਾਨ ਰਹਿਬਰ ਜਿਸ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਜਿੰਦਾ ਕੀਤਾ, ਉਹ ਮਹਾਨ ਸਾਡਾ ਕਰੋੜਾਂ ਲੋਕਾਂ ਨੂੰ ਮਾਨ ਸਨਮਾਨ ਦੀ ਜ਼ਿੰਦਗੀ ਜਿਉ ਕੇ ਦੇਣ ਵਾਲਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਤੇ 14 ਅਪ੍ਰੈਲ 1984 ਨੂੰ ਦੇਸ਼ ਦੀ ਅੱਜ ਵੀ ਤੀਜੇ ਨੰਬਰ ਦੀ ਪਾਰਟੀ ਬਹੁਜਨ ਸਮਾਜ ਪਾਰਟੀ ਬਣਾ ਕੇ ਦਿੱਤੀ। ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਪੂਰੇ ਦੇਸ਼ ਦੇ ਅੰਦਰ ਪੈਦਲ ਯਾਤਰਾ ਕੀਤੀਆਂ, ਸਾਈਕਲ ਯਾਤਰਾਵਾਂ ਕੀਤੀਆਂ। ਕ੍ਰਾਂਤੀਕਾਰੀ ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਇਸ ਅੰਦੋਲਨ ਨੂੰ ਅੱਗੇ ਵਧਾਇਆ, ਮਹਾਤਮਾ ਜੋਤੀ ਰਾਓ ਫੂਲੇ, ਛਤਰਪਤੀ ਸ਼ਾਹੂ ਜੀ ਮਹਾਰਾਜ, ਨਰਾਇਣਾ ਗੁਰੂ, ਪੈਰੀਆਰ ਰਾਮਾਸਵਾਮੀ ਨਾਇਕਰ, ਤਥਾਗਤ ਗੌਤਮ ਬੁੱਧ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਵਿਚਾਰਧਾਰਾ ਇਸ ਦੇਸ਼ ਦੇ ਕੋਨੇ-ਕੋਨੇ ਘਰ ਘਰ ਲੈ ਕੇ ਗਏ। ਇਤਿਹਾਸ ਵਿੱਚ ਲੁਕੇ ਲੱਖਾਂ ਲੋਕ, ਉਹ ਸੂਰਵੀਰ, ਉਹ ਸਾਡੇ ਨਾਇਕ ਜਿਨ੍ਹਾਂ ਨੂੰ ਭੁਲਾਇਆ ਗਿਆ ਸੀ, ਵਿਸਾਰਿਆ ਗਿਆ ਸੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਉਹ ਸਾਡੇ ਸਾਹਮਣੇ ਲਿਆਂਦੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਨ੍ਹਾਂ ਦਾ ਅੰਦੋਲਨ ਜਿਹੜੇ ਉਹ ਚਲਾ ਰਹੇ ਸੀ, ਬਹੁਤ ਸਾਰੇ ਇਤਿਹਾਸਕਾਰ ਦੱਸਦੇ ਕਿ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੇ ਹੱਕਾਂ ਦੀ ਲੜਾਈ ਲੜ ਰਹੇ ਸੀ, ਉਹ ਮਾਸ ਮੂਵਮੈਂਟ ਦੇ ਅੰਦਰ ਉਹਦੀ ਜਾਣਕਾਰੀ ਘੱਟ ਸੀ, ਪਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਅੱਜ ਸਾਰੇ ਵਿਸ਼ਵ ਦੇ ਲੋਕਾਂ ਦੀ, ਉਹਨਾਂ ਸਾਰੀਆਂ ਪਾਰਟੀਆਂ ਦੀ ਇਹ ਮਜਬੂਰੀ ਬਣਾਤਾ ਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਬਿਨਾਂ ਕੋਈ ਵੀ ਜਿਹੜਾ ਅਧੂਰਾ ਆ, ਉਹਨਾਂ ਦੀ ਜ਼ਰੂਰਤ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਬਿਨਾਂ ਇਸ ਦੇਸ਼ ਦੇ ਅੰਦਰ ਨਹੀਂ ਚੱਲ ਸਕਦੇ। ਇਸ ਕਰਕੇ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅੰਦਰ ਅੱਜ ਬਹੁਜਨ ਸਮਾਜ ਪਾਰਟੀ ਪੂਰੇ ਦੇਸ਼ ਵਿੱਚ ਲੰਬੇ ਸਮੇਂ ਤੋਂ ਅੱਗੇ ਵਧ ਰਹੀ ਹੈ। ਜਦੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਉੱਤਰ ਪ੍ਰਦੇਸ਼ ਦੀ ਧਰਤੀ ਤੇ ਸਰਵ ਜਨ ਹਿਤਾਏ, ਸਰਵ ਜਨ ਸੁਖਾਏ ਦਾ ਰਾਜ ਲੈ ਕੇ ਆਉਂਦਾ ਹੈ, ਤਾਂ ਅੱਜ ਵੀ ਲੋਕ ਦੇਖੋ ਯਾਦ ਕਰਦੇ ਆ ਕਿ ਭੈਣ ਜੀ ਦੇ ਰਾਜ ਨੂੰ ਚੇਤੇ ਕਰਦੇ, ਲਾਅ ਐਂਡ ਆਰਡਰ ਨੂੰ ਚੇਤੇ ਕਰਦੇ। ਇਸ ਕਰਕੇ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ। ਪੰਜਾਬ ਦੇ ਮਾਮਲਿਆਂ ਤੇ, ਪੰਜਾਬ ਦੇ ਇਸ਼ੂਆਂ ਤੇ, ਪੰਜਾਬ ਦੇ ਅੰਦਰ ਕਿੱਦਾਂ ਸੱਤਾ ਚਲਾਉਣਾ ਹੈ, ਉਸ ਦੇ ਬਾਰੇ ਅੱਜ ਵਿਸਥਾਰ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਪ੍ਰਧਾਨ ਜੀ ਤੁਹਾਡੇ ਨਾਲ ਆਪਣੀ ਗੱਲ ਕਰਨਗੇ। ਮੇਰੀ ਤਾਂ ਇੱਕੋ ਬੇਨਤੀ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਏਜੰਡਾ ਸਿਹਤ, ਸਿੱਖਿਆ, ਰੁਜ਼ਗਾਰ, ਸਾਰਿਆਂ ਨੂੰ ਰੁਜ਼ਗਾਰ ਮਿਲੇ, ਸਾਰਿਆਂ ਨੂੰ ਸਿਹਤ ਸਹੂਲਤਾਂ ਮਿਲਣ, ਸਾਰਿਆਂ ਨੂੰ ਜਿਹੜਾ ਐਜੂਕੇਸ਼ਨ ਮਿਲੇ। ਇਹ ਤੇ ਬਹੁਜਨ ਸਮਾਜ ਪਾਰਟੀ ਜਿਹੜੀ ਉਹ ਕੰਮ ਕਰ ਰਹੀ ਹੈ। ਇਹ ਸਾਡਾ ਏਜੰਡਾ ਆ। ਪੰਜਾਬ ਦੇ ਤੋਂ ਧਰਨਾ ਦੀ ਮੁਕਤੀ ਹੋਵੇ, ਲੁੱਟ ਖੋਹ ਫਰੋਤੀਆਂ ਜਿਹੜੀਆਂ ਅੱਜ ਵੱਡੇ ਪੱਧਰ ਤੇ ਹੋ ਰਹੀਆਂ, ਉਹ ਖਤਮ ਹੋਣੀਆਂ ਚਾਹੀਦੀਆਂ। ਠੇਕੇਦਾਰੀ ਸਿਸਟਮ, ਜਾਤੀਵਾਦੀ ਮਾਨਸਿਕਤਾ, ਰਜਵਾੜਾ ਸ਼ਾਹੀ ਦਾ ਆਪਾਂ ਅੰਤ ਕਰ ਸਕੀਏ। ਇਸ ਕਰਕੇ ਮੈਂ ਅੱਜ ਦੇ ਇਸ ਮੌਕੇ ਤੇ ਜਿੱਥੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾ ਸੁਮਨ ਭੇਂਟ ਕਰਦਾ ਹਾਂ, ਉੱਥੇ ਅਪੀਲ ਵੀ ਕਰਦਾ ਹਾਂ ਕਿ ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ, ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਮਿਲਿਆ। ਪੰਜਾਬ ਦਾ ਕੋਈ ਇਸ਼ੂ ਨਹੀਂ, ਪੰਜਾਬੀਆਂ ਦਾ ਕੋਈ ਇਸ਼ੂ ਨਹੀਂ। ਜਿੱਥੇ ਕਿਤੇ ਧੱਕੇਸ਼ਾਹੀ ਹੋਵੇ, ਜਿੱਥੇ ਕਿਤੇ ਐਟਰੋਸਿਟੀ ਹੋਵੇ, ਜਿੱਥੇ ਕਿਤੇ ਹੜ੍ਹਾਂ ਦੇ ਨਾਲ ਸਾਡੇ ਘਰ ਤਬਾਹ ਹੋਣ, ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਪੰਜਾਬ ਦੀ ਅਸੈਂਬਲੀ 'ਚ ਉਹ ਇਸ਼ੂ ਹਰੇਕ ਹਮੇਸ਼ਾ ਚੱਕਿਆ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸੈਸ਼ਨ ਦੇ ਅੰਦਰ ਜਦੋਂ ਅਸੀਂ ਹੜ੍ਹਾਂ ਤੇ ਬੋਲ ਰਹੇ ਸੀ, ਜਦੋਂ ਕਾਂਗਰਸ ਨੇ ਕਿਹਾ ਕਿ ਸਾਨੂੰ ਮਦਦ ਨਹੀਂ ਕਰਨੀ ਚਾਹੀਦੀ, ਤਾਂ ਮੈਂ ਬੋਲਿਆ ਕਿ ਬਹੁਜਨ ਸਮਾਜ ਪਾਰਟੀ ਸਰਵ ਜਨ ਹਿਤਾਏ, ਸਰਵ ਜਨ ਸੁਖਾਏ ਦੀ ਗੱਲ ਕਰਦੀ ਹੈ। ਅੱਜ ਵਿਸ਼ਵ ਦੇ ਲੋਕਾਂ ਨੂੰ ਜਦੋਂ ਪੰਜਾਬ ਤੇ ਭੀੜ ਪਈ, ਤਾਂ ਸਾਨੂੰ ਇਕੱਠੇ ਹੋ ਕੇ ਮਦਦ ਕਰਨੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਪੰਜਾਬ ਨੇ ਹਰੇਕ ਜ਼ਿਲ੍ਹੇ ਦੇ ਅੰਦਰ ਜਾ ਕੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ 'ਚ ਜਿਹੜਾ ਉਹ ਸਾਰਿਆਂ ਦੀ ਮਦਦ ਕੀਤੀ। ਤਾਂ ਤੁਸੀਂ ਦੇਖਿਆ ਕਿ ਪੰਜਾਬ ਦਾ ਮੁੱਖ ਮੰਤਰੀ ਹਾਊਸ 'ਚ ਬੋਲਿਆ ਕਿ ਡਾਕਟਰ ਨਛੱਤਰ ਪਾਲ ਦਾ ਇਕੱਲਾ ਆ, ਉਹ ਬਹੁਜਨ ਸਮਾਜ ਪਾਰਟੀ ਦਾ ਨੁਮਾਇੰਦਾ, ਉਹ ਲੱਖਾਂ ਲੋਕ। ਜੇ ਮੈਂ ਮੁੱਖ ਮੰਤਰੀ ਬਣ ਸਕਦਾ ਤਾਂ ਬਹੁਜਨ ਸਮਾਜ ਪਾਰਟੀ ਵੀ ਪੰਜਾਬ ਦੀ ਰਾਜ ਸੱਤਾ ਤੇ ਆ ਸਕਦੀ ਆ। ਇਸ ਕਰਕੇ ਦੁਸ਼ਮਣ ਨੂੰ ਪਤਾ ਕਿ ਬਹੁਜਨ ਸਮਾਜ ਪਾਰਟੀ ਤੇ ਇਸ ਮੌਕੇ ਤੇ ਹੱਥ ਜੋੜ ਕੇ ਬੇਨਤੀ ਆ ਕਿ ਜਦੋਂ ਅਸੀਂ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਜਾਂਦੇ ਆ, ਮੈਨੂੰ ਵਿਧਾਨ ਸਭਾ ਤੋਂ ਜਾਣ ਦਾ ਮੌਕਾ ਮਿਲਦਾ, ਤਾਂ ਉਹ ਜਿਹਾ ਚਾਹੇ ਕਰਨਾਟਕ ਹੋਵੇ, ਚਾਹੇ ਯੂਪੀ ਹੋਵੇ, ਚਾਹੇ ਕੇਰਲਾ ਹੋਵੇ, ਚਾਹੇ ਗੋਆ ਹੋਵੇ, ਚਾਹੇ ਤਾਮਿਲਨਾਡੂ ਹੋਵੇ, ਜਿੱਥੇ ਵੀ ਅਸੀਂ ਜਾਂਦੇ ਹਾਂ, ਪਾਰਟੀ ਦੇ ਜਾਬਤੇ ਦੇ ਨਾਲ ਰਹਿੰਦੇ ਹੋਏ ਇੱਥੇ ਦੇ ਜਿਹੜੇ ਸਾਡੇ ਆਗੂਆਂ ਨੂੰ ਮਿਲਦੇ ਹਾਂ, ਕੋਈ ਅਜਿਹਾ ਘਰ ਮੈਨੂੰ ਅੱਜ ਤੱਕ ਬੰਗਾਲ ਦਾ ਕੋਈ ਨਹੀਂ ਮਿਲਿਆ ਜਿਹਨੇ ਨਾ ਕਿਹਾ ਹੋਵੇ ਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਮੇਰੇ ਘਰ ਨਹੀਂ ਆਏ, ਇੱਥੇ ਆ ਕੇ ਨਹੀਂ ਗਏ। ਜੋ ਮਹਾਪੁਰਸ਼ ਉਹ ਰਹਿਬਰ ਘਰ ਘਰ ਜਾ ਸਕਦਾ, ਤਾਂ ਸਾਨੂੰ ਪੰਜਾਬ ਛੋਟਾ ਸੂਬਾ, ਇੱਥੇ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਜਾ ਕੇ ਸਾਨੂੰ ਪੰਜਾਬ ਦੇ ਅੰਦਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਭੈਣ ਜੀ ਕੁਲਵੰਤ ਕੌਰ ਜੀ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਕੁਲਦੀਪ ਸਰਦੂਲਗੜ੍ਹ ਜੀ, ਅਜੀਤ ਸਿੰਘ ਭੈਣੀ ਜੀ, ਪ੍ਰਜਾਪਤੀ, ਸਾਡੇ ਇੰਚਾਰਜ ਸਾਹਿਬ ਗੁਰਨਾਮ ਜੀ, ਸਮੁੱਚੀ ਸਟੇਟ ਦੇ ਆਗੂ ਸਾਹਿਬਾਨ, ਵੱਡੀ ਗਿਣਤੀ ਦੇ ਅੰਦਰ ਜਿਹੜੇ ਲੋਕ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਸਮੇਂ ਦੀ ਨਜ਼ਾਕਤ ਨੂੰ ਪਛਾਣਦਾ ਹੋਇਆ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ ਡਾਕਟਰ ਨਛੱਤਰ ਪਾਲ ਜੀ, MLA ਨਵਾਂ ਸ਼ਹਿਰ। ਔਰ ਅੱਜ ਦੀ ਇਸ ਰੈਲੀ ਦੇ ਵਿੱਚ ਸਾਡੇ